ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel number 1 Rosai ਤੇ ਅੱਜ ਆਪਾਂ ਲਗਾਵਾਂਗੇ ਅਗੇਤੀਆਂ ਸਬਜ਼ੀਆਂ, ਜਿਹੜੀਆਂ ਆਪਾਂ ਘਰ ਦੇ ਵਿੱਚ ਹੀ ਲਗਾ ਕੇ ਤਿਆਰ ਕਰਦੇ ਆਂਗੇ, ਜਿਹੜੀ ਸਬਜ਼ੀ ਬਿਨਾਂ ਰੇਹ ਸਪਰੇ ਤੋਂ। ਤੇ ਅੱਜ ਆਪਾਂ ਨੇ ਜਿਹੜੀਆਂ ਅਗੇਤੀ ਸਬਜ਼ੀਆਂ ਉਗਾਉਣ ਵਾਸਤੇ ਇੱਥੇ ਆਪਾਂ ਕੋਕੋਵੀਟ ਹੁੰਦਾ ਜਿਹੜਾ ਬਾਜ਼ਾਰ ਦੇ ਵਿੱਚੋਂ ਮਿਲ ਜਾਂਦਾ ਆਪਾਂ ਨੂੰ, ਤੇ ਉਹ ਲਿਆ ਸੀਗਾ ਤੇ ਉਹਨੂੰ ਆਪਾਂ ਇੱਕ ਦਿਨ ਪਾਣੀ ਵਿੱਚ ਭਿਉਂ ਕੇ ਰੱਖਤਾ ਸੀ ਤੇ ਉਹ ਫੁੱਲ ਗਿਆ। ਤੇ ਉਸ ਤੋਂ ਬਾਅਦ ਆਪਾਂ ਨਾਲ ਹੀ ਇਹਦੇ ਲੈ ਲਈ ਸੀਗੀ ਜਿਹੜੀ ਰੂੜੀ ਵਾਲੀ ਖਾਦ ਹੁੰਦੀ ਹੈਗੀ, ਉਹਨੂੰ ਛਾਣ ਕੇ ਲੈ ਲਿਆ ਸੀ ਤੇ ਉਹਨੂੰ ਕੋਕੋਵੀਟ ਦੇ ਵਿੱਚ ਮਿਕਸ ਕਰਕੇ ਤੇ ਇਸ ਤਰ੍ਹਾਂ ਜਿਹੜੇ ਆਪਣੇ ਚਾਹ ਵਾਲੇ, ਕੌਫੀ ਵਾਲੇ ਕੱਪ ਹੁੰਦੇ ਹੈਗੇ ਜਾਂ ਪਾਣੀ ਵਾਲੇ, ਉਹਨਾਂ ਦੇ ਵਿੱਚ ਆਪਾਂ ਇਹ ਕੋਕੋਵੀਟ ਭਰਤਾ। ਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਨੇ ਬੀਜ ਲਗਾਉਣੇ ਸ਼ੁਰੂ ਕਰਤੇ ਹੈਗੇ। ਤੇ ਇਹਨਾਂ ਦੇ ਵਿੱਚ ਆਪਾਂ ਕੁਛ ਕੱਦੂ ਲਗਾ ਦਾਂਗੇ, ਕੁਛ ਤੋਰੀਆਂ ਤੇ ਕੁਛ ਛੋਟੇ ਕਰੇਲੇ ਹੈਗੇ ਜਿਹੜੀਆਂ ਉਹ ਬੱਲਾਂ ਦੇ ਬੀਜ ਲਗਾ ਦੇਵਾਂਗੇ। ਤੇ ਇਹ ਹੁਣ ਸਰਦੀ ਪੈਣੀ ਸ਼ੁਰੂ ਹੋ ਗਈ ਹੈ, ਤਾਂ ਕਰਕੇ ਜਦੋਂ ਆਪਾਂ ਇਹਨਾਂ ਨੂੰ ਜ਼ਮੀਨ ਦੇ ਵਿੱਚ ਲਾਉਣੇ ਆ ਬੀਜਾਂ ਨੂੰ, ਤਾਂ ਇਹ ਗਰੋਥ ਨਹੀਂ ਕਰ ਪਾਉਂਦੇ ਹੈਗੇ ਕਿ ਉੱਗ ਤਾਂ ਜਾਂਦੇ ਨੇ। ਤੇ ਪਰ ਇਹਨਾਂ ਨੂੰ ਆਪਾਂ ਜਿਹੜਾ ਹੈਗਾ ਗਾ ਅੰਦਰ ਰੱਖਾਂਗੇ ਕੱਪਾਂ ਨੂੰ, ਤੇ ਉਸ ਤੋਂ ਬਾਅਦ ਜਦੋਂ ਬੇਲਾਂ ਕਾਫੀ ਵੱਡੀਆਂ ਹੋ ਜਾਣਗੀਆਂ, ਬਾਹਰੇ ਆ ਜਾਣਗੀਆਂ, ਤੇ ਫਿਰ ਉਸ ਤੋਂ ਬਾਅਦ ਆਪਾਂ ਥੋੜ੍ਹੀ ਠੰਡ ਘਟਣ ਤੋਂ ਬਾਅਦ ਇਹਨਾਂ ਨੂੰ ਜ਼ਮੀਨ ਦੇ ਵਿੱਚ ਲਗਾਵਾਂਗੇ, ਤੇ ਜਿਹੜੀਆਂ ਕਿ ਬਹੁਤ ਹੀ ਸਕਸੈਸਫੁਲ ਹੋ ਜਾਂਦੀਆਂ ਨੇਗੀਆਂ, ਵਧੀਆ ਚੱਲਦੀਆਂ ਨੇ ਬੱਲਾਂ ਤੇ ਅਗੇਤੀਆਂ ਜਿਹੜੀਆਂ ਸਬਜ਼ੀਆਂ ਆਪਾਂ ਨੂੰ ਦੇਣ ਲੱਗ ਜਾਂਦੀਆਂ ਨੇ। ਇਹਦੇ ਵਿੱਚ ਆਪਾਂ ਕੱਦੂ, ਤੋਰੀ ਤੇ ਕਰੇਲਿਆਂ ਦੇ ਬੀਜ ਲਾਏ ਨੇਗੇ ਤੇ ਆਪਾਂ ਇਹਨੂੰ ਠੰਡ ਘਟਣ ਤੋਂ ਬਾਅਦ ਜਿਹੜੀਆਂ ਬੱਲਾਂ ਨੂੰ ਲਾਵਾਂਗੇ ਤੇ ਆਪਾਂ ਦੇਖਦੇ ਹਾਂ ਇਹ ਕਿੰਨੇ ਦਿਨਾਂ ਵਿੱਚ ਉੱਗ ਕੇ ਤਿਆਰ ਹੁੰਦੀਆਂ ਨੇ ਹੁਣ। ਤੇ ਇਹ ਆਪਾਂ ਘਰ ਦੇ ਵਿੱਚ ਹੀ ਬਿਨਾਂ ਰੇਹ ਸਪਰੇ ਤੋਂ ਤਿਆਰ ਕਰਦੇ ਹਾਂ ਸਬਜ਼ੀਆਂ, ਤੇ ਆਪਾਂ ਅਗੇਤੀ ਸਬਜ਼ੀ ਜਿਹੜੀ ਹੈਗੀ ਲਗਾਤੀ ਹੈ ਇਹ, ਤੇ ਫਿਰ ਦਿਖਾਵਾਂਗੇ ਤੁਹਾਨੂੰ ਇਹ ਆਪਾਂ ਜਦੋਂ ਵੇਲਾਂ ਉੱਗ ਆਈਆਂ। ਤੇ ਇਹ ਜਿਹੜੇ ਸਾਰੇ ਕੱਪ ਆ ਇਹਨਾਂ 'ਚ ਆਪਾਂ ਲਾਤੀਆਂ ਗਈਆਂ ਤੇ ਇਹਨਾਂ ਨੂੰ ਚੱਕ ਕੇ ਆਪਾਂ ਅੰਦਰ ਰੱਖ ਦੇਵਾਂਗੇ। ਜੇ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ, ਕਿਉਂਕਿ ਆਪਾਂ ਇਸ ਤਰ੍ਹਾਂ ਹੀ ਦੇਸੀ ਤਰੀਕੇ ਨਾਲ ਜਿਹੜੀ ਵੀ ਕੋਈ ਵੀਡੀਓ ਹੈਗੀ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਦੇ ਹੈਗੇ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ ਜੀ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।